ਮਲੇਰਕੋਟਲਾ ਹਾਊਸ ਦੇ ਮੁੱਖ ਬੁਲਾਰੇ ਅਨਵਰ ਮਹਿਬੂਬ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਮਲੇਰਕੋਟਲੇ ਦੀਆਂ ਤਿੰਨ ਜ਼ਿਲ੍ਹਾ ਪ੍ਰੀਸ਼ਦ ਅਤੇ 15 ਬਲਾਕ ਸੰਮਤੀ ਲਈ ਸਾਬਕਾ ਕੈਬਨਿਟ ਮੰਤਰੀ ਮੈਡਮ ਰਜ਼ੀਆ ਸੁਲਤਾਨਾ, ਨਿਸ਼ਾਂਤ ਅਖਤਰ ਦੇ ਵੱਲੋਂ ਕਾਂਗਰਸ ਹਾਈ ਕਮਾਂਡ ਨੂੰ ਭੇਜੀ ਲਿਸਟ ਵਿੱਚ ਦਰਜ ਸਾਰੇ ਉਮੀਦਵਾਰਾਂ ਦੇ ਨਾਮ ਸਹੀ ਪਾਏ ਗਏ ਨੇ ਅਤੇ ਇਹ ਚੌਣਾਂ ਵਿੱਚ ਕਾਂਗਰਸ ਰਿਕਾਰਡ ਤੋੜ ਜਿੱਤ ਹਾਸਲ ਕਰੇਗੀ। ਨਾਲ ਹੀ ਮੁੱਖ ਬੁਲਾਰੇ ਅਨਵਾਰ ਮਹਿਬੂਬ ਨੇ ਕਿਹਾ ਕਿ ਪਿਛਲੇ ਦਿਨੀਂ ਕੁਝ ਲੋਕਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਕਿਹਾ ਗਿਆ ਸੀ ਕਿ ਹੁਣ ਮੈਡਮ ਰਜ਼ੀਆ ਦਾ ਕੋਈ ਆਧਾਰ ਨਹੀਂ, ਇਹ ਚੋਣਾਂ ਲੜਨ ਵਾਲੇ ਸਾਡੇ ਵੱਲੋਂ ਦਿੱਤੇ ਨੰਬਰਾਂ ਤੇ ਸੰਪਰਕ ਕਰਨ। ਹੁਣ ਇਹ ਮਲੇਰਕੋਟਲਾ ਹਾਊਸ ਵੱਲੋਂ ਅਤੇ ਸਾਬਕਾ ਕੈਬਨਿਟ ਮੰਤਰੀ ਦੀ ਸਿਫਾਰਿਸ਼ ਤੇ ਲਿਸਟ ਆਉਣ ਦੇ ਨਾਲ ਉਹਨਾਂ ਦਾ ਭੁਲੇਖਾ ਵੀ ਨਿਕਲ ਜਾਣਾ ਕਿ ਉਹ ਕਿੱਥੇ ਖੜ੍ਹੇ ਨੇ।
ਸਿਫਾਰਿਸ਼ ਤੇ ਕਾਂਗਰਸ ਹਾਈ ਕਮਾਂਡ ਵੱਲੋਂ ਜਿਹੜੇ ਕੈਂਡੀਡੇਟ ਅਨਾਉਂਸ ਕੀਤੇ ਗਏ ਨੇ, ਬਲਾਕ ਸੰਮਤੀ ਦੇ 15 ਉਮੀਦਵਾਰ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ ਤਿੰਨ ਉਮੀਦਵਾਰ, ਜਿਨ੍ਹਾਂ ਦੀ ਲਿਸਟ ਤੁਹਾਡੇ ਸਾਹਮਣੇ ਆ, ਤੁਹਾਨੂੰ ਦੇ ਦਿੰਦੇ ਆ। ਇਹ ਉਮੀਦਵਾਰਾਂ ਦੇ ਸਾਡੇ ਬੜੀ ਮਾਣ ਦੀ ਗੱਲ ਹੈ ਕਿ ਜਿੱਥੇ ਸਾਰੇ ਪੰਜਾਬ 'ਚ ਬੜਾ ਰੌਲਾ ਪਿਆ, ਮਲੇਰਕੋਟਲੇ ਦੇ ਅੰਦਰ ਐਸੀ ਕੋਈ ਨਹੀਂ ਰਹੀ ਔਰ ਸਾਡੇ ਸਾਰੇ ਦੇ ਸਾਰੇ ਉਮੀਦਵਾਰਾਂ ਦੀਆਂ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰਾਂ ਦੀਆਂ ਨਾਮਜ਼ਦਗੀਆਂ ਨੇ ਮਨਜ਼ੂਰ ਹੋਈਆਂ ਨੇ ਔਰ ਉਹ ਅੱਜ ਤੋਂ ਬਾਅਦ ਉਹਨਾਂ ਨੂੰ ਨਿਸ਼ਾਨ ਮਿਲਣ ਤੋਂ ਬਾਅਦ ਉਹ ਆਪਣੀ ਪੂਰੀ ਜ਼ੋਰ ਸ਼ੋਰ ਨਾਲ ਪ੍ਰਚਾਰ ਕਰਨਗੇ ਔਰ ਸਾਡੇ ਉਮੀਦਵਾਰ ਮੈਡਮ ਰਜ਼ੀਆ ਸੁਲਤਾਨਾ ਦੀ ਰਹਿਨੁਮਾਈ ਹੇਠ, ਮਲੇਰਕੋਟਲਾ ਹਾਊਸ ਦੀ ਰਹਿਨੁਮਾਈ ਹੇਠ ਵੱਡੀ ਪੱਧਰ ਤੇ ਜਿੱਤ ਹਾਸਲ ਕਰਨਗੇ। ਇਸ ਕਰਕੇ ਅਸੀਂ ਅੱਜ ਇੱਥੇ ਆਏ ਸੀਗੇ, ਇਹ ਲਿਸਟਾਂ ਦੀ ਤੁਹਾਨੂੰ ਜਾਣਕਾਰੀ ਦਿੱਤੀ ਸੀ। ਬਾਕੀ ਰਹੀ ਗੱਲ ਇਹ ਕਿ ਕੁਝ ਲੋਕ ਇਦਾਂ ਦੀਆਂ ਗੱਲਾਂ ਕਰਦੇ ਨੇ, ਉਹਨਾਂ ਨੂੰ ਮੈਂ ਮਸ਼ਵਰਾ ਦਿੰਦਾ ਕਿ ਆਹ ਸਾਰੀ ਲਿਸਟ ਤੁਹਾਡੇ ਸਾਹਮਣੇ ਆ ਗਈ, ਹਾਈ ਕਮਾਂਡ ਨੇ ਲਿਸਟ ਤੁਹਾਨੂੰ ਉਮੀਦਵਾਰ ਅਨਾਉਂਸ ਕਰਤੇ ਔਰ ਬਿਹਤਰ ਹੈ ਕਿ ਤੁਸੀਂ ਚੰਗੀਆਂ ਗੱਲਾਂ ਕਰੋ ਔਰ ਚੰਗੀਆਂ ਗੱਲਾਂ 'ਚ ਹੀ ਫਾਇਦਾ ਹੁੰਦਾ ਹੈ, ਬਜਾਏ ਕੋਈ ਕਿਸੇ ਲੋਕਾਂ ਦੇ ਅੰਦਰ ਭਰਮ ਭੁਲੇਖਾ ਪਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਤੁਹਾਡੇ ਭਰਮ ਭੁਲੇਖੇ ਨਾਲ ਲੋਕਾਂ ਦੇ ਅੰਦਰ ਮਲੇਰਕੋਟਲਾ ਹਾਊਸ ਜਾਂ ਮੈਡਮ ਰਜ਼ੀਆ ਸੁਲਤਾਨਾ ਦੀ ਸ਼ਾਨ 'ਚ ਕੋਈ ਫਰਕ ਨਹੀਂ ਪੈਣਾ। ਇਹਦੇ ਵਿੱਚ ਤੁਹਾਡਾ ਹੀ ਮਾੜਾ ਮੋਟਾ ਜਿਹੜਾ ਹੈ, ਲੋਕ ਕਿੱਦਾਂ ਦੇ ਮਹਿਸੂਸ ਕਰਦੇ ਨੇ, ਤੁਹਾਨੂੰ ਆਪ ਹੀ ਪਤਾ ਹੈਗਾ। ਇਸ ਕਰਕੇ ਮੇਰਾ ਮਸ਼ਵਰਾ ਹੈ ਉਹਨਾਂ ਲੋਕਾਂ ਨੂੰ ਕਿ ਇਦਾਂ ਦੀਆਂ ਗੱਲਾਂ 'ਚ ਨਾ ਜਾਣ, ਵਧੀਆ ਗੱਲ ਹੈ।